12 ਔਰਤਾਂ ਦਾ گرو ਨਗਰ ਕੀਰਤਨ ਦੇ ਵਿੱਚ ਲੁੱਟਖੋ ਕਰਨ ਪੁਲਿਸ ਰਿੱਕੇ ਚੜਿਆ ਕਈ ਔਰਤਾਂ ਉੱਪਰ ਪਹਿਲਾਂ ਵੀ ਅਪਰਾਧਿਕ ਮਾਮਲੇ ਦਰਜ ਅਤੇ ਮਾਮਲਾ ਦਰਜ ਹੋਣ ਤੋਂ ਬਾਅਦ ਬਦਲ ਲੈਂਦੀਆਂ ਨੇ ਆਪਣਾ ਨਾਮ ਮਾਚਿਵਾੜਾ ਪੁਲਿਸ ਨੇ ਅਸਾਮ ਤੋਂ ਮਾਚਿਵਾੜਾ ਪੁਜੇ ਨਗਰ ਕੀਰਤਨ ਦਾ ਅਗਲੇ ਪੜਾਅ ਲਈ ਰਵਾਨਾ ਹੋਣਾ ਸਮੇਂ ਸ਼ਾਮਲ ਸੰਗਤ ਨੂੰ ਲੁੱਟਣ ਦੀ ਫਿਰਾਕ ਵਿੱਚ ਆਈਆਂ 12 ਔਰਤਾਂ ਦਾ ਇੱਕ گرو ਕਾਬੂ ਕਰ ਲਿਆ ਜਿਸ ਕਾਰਨ ਪੁਲਿਸ ਦੀ ਮਸਤੈਦੀ ਕਾਰਨ ਕਈ ਵਾਰਦਾਤਾ ਹੋਣ ਤੋਂ ਬਚ ਗਈਆਂ ਜੀ ਜਿਵੇਂ ਕਿ ਕੱਲ 350 ਸਾਲਾ ਸ਼ਹੀਦ ਦੀ ਸ਼ਤਾਬਦੀ ਨਗਰ ਕੀਰਤਨ ਮਛਵੜਾ ਸਾਹਿਬ ਵਿੱਚ ਆਇਆ ਹੋਇਆ ਸੀ ਤੇ ਇੱਕ ਸਾਨੂੰ ਇਤਲਾਹ ਮਿਲੀ ਸੀਗੀ ਵੀ ਇੱਕ ਚੋਰ ਬਰੋ ਔਰਤਾਂ ਦਾ ਇੱਥੇ ਸਰਗਰਮ ਤੇ ਉਹਦੇ ਵਿੱਚ ਦੋ ਸਾਨੂੰ ਕੰਪਲੇਂਟਾਂ ਆ ਚੁੱਕੀਆਂ ਸੀ ਤੇ ਇਹਦੇ ਵਿੱਚ ਸਾਨੂੰ ਦੋਸ਼ਕਰਤਾ ਜਿਹੜੇ ਮਿਲਿਆ ਸੀ ਉਹਦੇ ਵਿੱਚ ਜਿਵੇਂ ਕਿ ਕੋਈ ਪਰਸ ਵਗੈਰਾ ਜਾਂ ਕੋਈ ਚੀਜ਼ ਹੋਰ ਹਨਾ ਉਹ ਚੋਰੀ ਹੋ ਗਈਆਂ ਸੀਗੀਆਂ ਫਿਰ ਇਹਦੀ ਮਨਜੋਬ ਜਿਹੜੀ ਸਾਰੀ ਗੱਲਬਾਤ ਸੀਗੀ ਸੀਨੀਅਰ ਅਫਸਰਾਂ ਵਾਲਾਂ ਨੂੰ ਦੱਸੀ ਗਈ ਜਿਵੇਂ ਕਿ ਮਨਜੋਬ ਐਸਐਸਪੀ ਸਾਹਿਬ ਪੁਰਸ ਜ਼ਿਲ੍ਹਾ ਕੰਨਾ ਦੇ ਦੇ ਆ ਨੂੰ ਧਿਆਨ ਵਿੱਚ ਲਿਆਂਦੀ ਗਈ ਤੇ ਉਹਨਾਂ ਨੇ ਵੱਖ-ਵੱਖ ਟੀਮਾਂ ਤਿਆਰ ਕੀਤੀਆਂ ਜਾਂ ਡੀਐਸਪੀ ਸਾਹਿਬ ਵੱਲੋਂ ਡੀਐਸਪੀ ਸਮਰਾਲਾ ਸਰ ਵੱਲੋਂ ਟੀਮਾਂ ਤਿਆਰ ਕੀਤੀਆਂ ਜਾਂ ਤੇ ਉਸ ਤੋਂ ਬਾਅਦ ਇੱਕ ਵੱਖ-ਵੱਖ ਜ਼ਿਲ੍ਹਿਆਂ ਦੇ ਨਰਸ ਸੰਬੰਧਿਤ 12 ਲੇਡੀਆਂ ਨੂੰ ਅਸੀਂ ਰਾਉਂਡ ਅਪ ਕੀਤਾ ਗਿਆ ਜੀ ਇਹਦਾ ਤੇ ਕੋਈ ਪਹਿਲਾਂ ਵੀ ਪਰਚਾ ਦਰਜ ਜੀ ਬਿਲਕੁਲ ਜੀ ਇੰਨਾ ਇਹ ਜਿਹੜੀਆਂ ਲੇਡੀਆਂ ਨੇ ਸੰਗਰੂਰ ਨਾਲ ਜਾਦਾ ਸੰਬੰਧਤ ਰੱਖਦੀਆਂ ਜਿਲੇ ਨਾਲ ਧੂਈ ਤੋਂ ਨੇ ਪੁਹਾਣੀਗੜ੍ਹ ਦੀਆਂ ਨੇ ਜੀ ਅਡਡ ਉਹਨਾਂ ਜਿਲੇ ਦੇ ਵਿੱਚ ਰਹੇ ਹੈਗੀਆਂ ਨੇ ਪਟਿਆੜੇ ਤੋਂ ਵੀ ਨੇ ਤੇ ਇਹਨਾਂ ਤੇ ਐਨਡੀਪੀ ਐਕਟ ਤੇ ਚੋਰੀ ਦੇ ਬਹੁਤ ਮੁਕੱਦਮੇ ਦਰਜ ਨੇ ਜੀ 10 ਪਲੱਸ ਕਈਆਂ ਤੇ ਪਰਚੇ ਦਰਜ ਨੇ ਜੀ ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ ਜੀ ਬਿਲਕੁਲ ਸਰ ਬਿਲਕੁਲ ਜੀ ਅੱਜ ਅਸੀਂ ਉਹਨਾਂ ਨੂੰ ਪੇਸ਼ ਅਦਾਲਤ ਕੀਤਾ ਗਿਆ ਤੇ ਇੱਕ ਦਿਨ ਦਾ ਰਿਮਾਂਡ ਲਿਆ ਗਿਆ ਜੀ ਠੀਕ ਹੈ ਇਹ ਉਹ ਏਰੀਆ ਫਿਲਹਾਲ ਕਮੀ ਹੋਈ ਹੈ ਜੀ ਕੋਈ ਉਹ ਜਲਦੀ ਪਈਏ ਤਫਰੀਦ ਜੀ ਉਹ ਹੋ ਜੂਗੀ ਰਿਮਾਂਡ ਤੋਂ ਬਾਅਦ ਜਰੂਰ ਹੋ ਜੂਗੀ